ਮੇਰਾ ਇਹ ਮੰਨਣਾ ਹੈਗਾ ਕਿ ਜਿੰਨਾ ਜ਼ਿਆਦਾ ਆਪਾਂ ਖੇਡਾਂ ਨੂੰ ਪ੍ਰਮੋਟ ਕਰਾਂਗੇ, ਉਨੇ ਜ਼ਿਆਦਾ ਸਾਡੇ ਬੱਚੇ ਜਿਹੜੇ ਹੈਗੇ ਉਹ ਨਸ਼ਿਆਂ ਤੋਂ ਦੂਰ ਰਹਿਣਗੇ ਔਰ ਕੁਰੀਤੀਆਂ ਤੋਂ ਦੂਰ ਰਹਿਣਗੇ।
ਇਹ ਘਾਹ ਵਾਲੀ ਗਰਾਊਂਡ ਤੇ ਖੇਡ ਕੇ ਖਿਡਾਰੀਆਂ ਨੇ ਵੀ ਇਹ ਮਹਿਸੂਸ ਕੀਤਾ ਕਿ ਸਾਨੂੰ ਗਰਾਊਂਡ ਇੰਨਾ ਵਧੀਆ ਲੱਗਿਆ, ਜਿਵੇਂ ਬਾਹਰਲੀਆਂ ਜਾਂਦੇ ਨੇ ਆਪਾਂ ਕੰਟਰੀ 'ਚ, ਉਹ ਦਾ ਉਹਨੇ ਫੀਲਿੰਗ ਲਈ ਆ।
ਅ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post. ਮੈਂ ਦਾਰਾ ਕਬੱਡੀ ਮੌਜੂਦ ਆ ਜੀ ਪਿੰਡ ਕੈਂਡ ਦੇ ਵਿੱਚ, ਜਿੱਥੇ ਕਿ ਇੱਥੇ ਅੱਜ ਅ, ਕਬੱਡੀ ਕੱਪ ਕਰਵਾਇਆ ਜਾ ਰਿਹਾ। ਨਗਰ ਨਿਵਾਸੀ ਐਨ ਆਰ ਆਈ ਵੀਰ ਅਤੇ ਗੁਰੀ ਸਰਪੰਚ ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਇਸ ਕਬੱਡੀ ਕੱਪ ਦੇ ਵਿੱਚ ਹਰਪ੍ਰੀਤ ਸਿੰਘ ਜੀ ਸ਼ਿਵਾਲਿਕ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਇਨਾਮਾਂ ਦੀ ਇਨਾਮਾਂ ਦੀ ਵੰਡ ਕੀਤੀ ਆ। ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਤੇ ਐਨ ਆਰ ਆਈ ਭਰਾਵਾਂ ਨੂੰ ਵਧਾਈ ਦਿੰਦਾ, ਜੋ ਕਿ ਕੈਂਡ ਪਿੰਡ ਦੇ ਅੰਦਰ ਉਹਨਾਂ ਨੇ ਅੱਜ ਇੱਥੇ ਕਬੱਡੀ ਦਾ ਮੁਕਾਬਲਾ ਰੱਖਿਆ। ਔਰ ਮੇਰਾ ਇਹ ਮੰਨਣਾ ਹੈਗਾ ਕਿ ਜਿੰਨਾ ਜ਼ਿਆਦਾ ਆਪਾਂ ਖੇਡਾਂ ਨੂੰ ਪ੍ਰਮੋਟ ਕਰਾਂਗੇ, ਉਨੇ ਜ਼ਿਆਦਾ ਸਾਡੇ ਬੱਚੇ ਜਿਹੜੇ ਹੈਗੇ ਉਹ ਨਸ਼ਿਆਂ ਤੋਂ ਦੂਰ ਰਹਿਣਗੇ ਔਰ ਕੁਰੀਤੀਆਂ ਤੋਂ ਦੂਰ ਰਹਿਣਗੇ। ਸੋ ਮੈਂ ਸਰਪੰਚ ਦਿੰਦਾ ਗੁਰੀ ਵਧਾਈ ਦਿੰਦਾ ਸਰਪੰਚ ਗੁਰੀ ਨੂੰ ਅਤੇ ਇਹਨਾਂ ਦੀ ਸਾਰੀ ਟੀਮ ਨੂੰ ਅਤੇ ਨਾਲੇ ਇਹਨਾਂ ਦੇ ਜਿੰਨੇ ਐਨ ਆਰ ਆਈ ਭਰਾ ਹੈਗੇ ਨੇ, ਜਿਨ੍ਹਾਂ ਨੇ ਯੋਗਦਾਨ ਪਾ ਕੇ ਇੰਨਾ ਵੱਡਾ ਕਾਲਾ ਲਾਇਆ ਹੈਗਾ। ਸੋ ਮੇਰੇ ਵੱਲੋਂ ਲੱਖ ਲੱਖ ਵਧਾਈ ਹੈ ਜੀ।
ਅ, ਸਾਡੇ ਕੋਲ ਮੌਜੂਦ ਨੇ ਗੁਰੀ ਸਰਪੰਚ ਜੀ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਕਬੱਡੀ ਕੱਪ ਕਰਵਾ ਰਹੇ ਹੋ, ਬਹੁਤ ਵਧੀਆ ਟੀਮਾਂ ਆਈਆਂ ਹੋਈਆਂ ਨੇ ਇੱਥੇ, ਜਿਹੜੇ ਇਲਾਕੇ ਦੇ ਲੋਕ ਨੇ ਉਹ ਵੀ ਵੱਡੀ ਗਿਣਤੀ 'ਚ ਪਹੁੰਚੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਧੰਨਵਾਦ ਕਰਦਾ ਤੁਹਾਡਾ ਚੈਨਲ ਦਾ ਪਹਿਲਾਂ, ਫਿਰ ਮੈਂ ਸ਼ਿਵਾਲਿਕ ਸਾਹਿਬ ਦਾ। ਤੇ ਇਹ ਜਿਹੜੀ ਗਰਾਊਂਡ ਵਿੱਚ ਖੜ੍ਹੇ ਆ, ਇਹ ਸਾਡੇ ਦਰਸ਼ਨ ਸਿੰਘ ਸ਼ਿਵਾਲਿਕ ਸਾਹਿਬ ਦੀ ਦੇਣ ਆ। ਇਹ ਇਹ ਗਰਾਊਂਡ ਅੱਜ ਜੋ ਖਿਡਾਰੀ ਵੀ ਕਹਿੰਦੇ ਸੀ, ਇਹ ਘਾਹ ਵਾਲੀ ਗਰਾਊਂਡ ਤੇ ਖੇਡ ਕੇ ਖਿਡਾਰੀਆਂ ਨੇ ਵੀ ਇਹ ਮਹਿਸੂਸ ਕੀਤਾ ਕਿ ਸਾਨੂੰ ਗਰਾਊਂਡ ਇੰਨਾ ਵਧੀਆ ਲੱਗਿਆ, ਜਿਵੇਂ ਬਾਹਰਲੀਆਂ ਜਾਂਦੇ ਨੇ ਆਪਾਂ ਕੰਟਰੀ 'ਚ, ਉਹ ਦਾ ਉਹਨੇ ਫੀਲਿੰਗ ਲਈ ਆ। ਮੈਂ ਐਨ ਆਰ ਆਈ ਭਰਾਵਾਂ ਦਾ, ਸਾਡੀ ਪੰਚਾਇਤ ਦਾ, ਸਾਡੇ ਨੌਜਵਾਨ ਸਭਾ ਦਾ ਤੇ ਬਾਹਰੋਂ ਆਏ ਸਾਡੇ ਪਤਵੰਤੇ ਸੱਜਣ ਸਹਿਯੋਗੀ ਜੋ ਮੇਰੇ ਪਿੰਡ ਚੋਂ, ਮੈਂ ਸਭ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਪੂਰਨ ਸਹਿਯੋਗ ਨਾਲ ਇਹ ਟੂਰਨਾਮੈਂਟ ਨੇਪਰੇ ਚਾੜ੍ਹਿਆ। ਤੇ ਜੋ ਟੀਮਾਂ ਆਈਆਂ ਉਹ ਇੰਨੀਆਂ ਵਧੀਆ ਸੀਗੀਆਂ ਕਿ ਹਰੇਕ ਨੇ ਡਟ ਕੇ ਮੁਕਾਬਲਾ ਕੀਤਾ ਤੇ ਹੁਣ ਫਾਈਨਲ ਮੈਚ ਹੋਣਗੇ। ਮੈਂ ਤੁਹਾਡਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਗੁਰੀ ਸਰਪੰਚ ਜੀ, ਜਿਨ੍ਹਾਂ ਨੇ ਕਿ ਅੱਜ ਇਸ ਕਬੱਡੀ ਕੱਪ ਬਾਰੇ ਦੱਸਿਆ ਵੀ ਅੱਜ ਜਿਹੜੀਆਂ ਟੀਮਾਂ ਨੇ ਬਹੁਤ ਹੀ ਵਧੀਆ ਜਿਹੜੀਆਂ ਟੀਮਾਂ ਇੱਥੇ ਪਹੁੰਚੀਆਂ ਹਨ। ਤੇ ਸਾਡੇ ਕੋਲ ਮੌਜੂਦ ਨੇ ਅਕਾਲੀ ਦਲ ਜ਼ਿਲ੍ਹਾ ਲੁਧਿਆਣੇ ਦੀ ਯੂਥ ਦੇ ਪ੍ਰਧਾਨ ਬਲਕਰਨ ਬਾਜਵਾ ਜੀ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ,
ਤੁਸੀਂ ਲੁਧਿਆਣੇ ਤੋਂ ਯੂਥ ਅਕਾਲੀ ਦਲ ਦੇ ਪ੍ਰਧਾਨ ਹੋ, ਨੌਜਵਾਨਾਂ ਦੇ ਤੁਸੀਂ ਚਹੇਤੇ ਹੋ, ਤੁਸੀਂ ਅੱਜ ਨੌਜਵਾਨਾਂ ਦੇ ਕਬੱਡੀ ਕੱਪ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਕਬੱਡੀ ਕੱਪ ਹਰ ਪਿੰਡ ਪਿੰਡ ਹੋਣਾ ਚਾਹੀਦਾ। ਕਬੱਡੀ ਨਾਲ ਹੀ, ਖੇਡਾਂ ਨਾਲ ਹੀ ਸਾਡੇ ਨੌਜਵਾਨ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਸੰਕੇਤ ਮਿਲਦੇ ਨੇ, ਠੀਕ ਹੈ ਨਾ ਜੀ। ਖੇਡਾਂ ਤਾਂ ਸਾਰੀਆਂ ਹੀ ਵਧੀਆ ਨੇ, ਪਰ ਕਬੱਡੀ ਦਾ ਇੱਕ ਉਤਸ਼ਾਹ ਨੌਜਵਾਨਾਂ 'ਚ ਬਹੁਤ ਜ਼ਰੂਰੀ ਆ ਜੀ।
ਕਿਵੇਂ ਲੱਗਦਾ ਵੀ ਜਿਹੜੀ ਕਬੱਡੀ ਖੇਡਾਂ ਪਿੰਡਾਂ ਪਿੰਡਾਂ ਦੇ ਵਿੱਚ ਕਬੱਡੀ ਕੱਪ ਹੋ ਰਹੇ ਨੇ, ਜਿਹੜੇ ਨੌਜਵਾਨ ਨੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ, ਗਰਾਊਂਡਾਂ ਦੇ ਨਾਲ ਵੱਧ ਤੋਂ ਵੱਧ ਜੁੜਨਗੇ ਕਬੱਡੀ ਕੱਪਾਂ ਦੇ ਨਾਲ ਜਾਂ ਦੂਰ ਜਾਣਗੇ?
ਨਹੀਂ, ਜੁੜਨਗੇ ਜੀ। ਦੇਖੋ, ਅਸੀਂ ਹਰ ਜਗ੍ਹਾ 'ਤੇ ਜਾਂਦੇ ਹਾਂ, ਨੌਜਵਾਨਾਂ ਦਾ ਉਤਸ਼ਾਹ ਹੀ ਦੇਖਦੇ ਹਾਂ। ਸਗੋਂ ਚੰਗੀ ਗੱਲ ਹੈ ਜੀ, ਇਸੇ ਤਰ੍ਹਾਂ ਹੀ ਨੌਜਵਾਨਾਂ ਨੂੰ ਉਤਸ਼ਾਹ ਸਗੋਂ ਹੋਰ ਹੋਣਾ ਚਾਹੀਦਾ ਵਾ ਜੀ।
ਜਿਵੇਂ ਪਿੰਡਾਂ ਦੇ ਪੰਚ ਸਰਪੰਚ ਜਾਂ ਐਨ ਆਰ I ਵੀਰੇ ਕਬੱਡੀ ਕੱਪ ਕਰਵਾਉਂਦੇ ਹਨ, ਕੀ ਸਰਕਾਰਾਂ ਨੂੰ ਵੀ ਕਰਾਉਣੇ ਚਾਹੀਦੇ ਹਨ?
ਬਿਲਕੁਲ ਕਰਾਉਣੇ ਚਾਹੀਦੇ ਨੇ ਜੀ। ਦੇਖੋ, ਅਕਾਲੀ ਦਲ ਦੀ ਸਰਕਾਰ ਵੇਲੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਲਗਾਤਾਰ ਕਈ ਸਾਲ ਕਰਵਾਇਆ, ਮੁੜ ਕੇ ਕਿਸੇ ਸਰਕਾਰ ਨੇ ਨਹੀਂ ਕਰਾਇਆ ਜੀ। ਇਸੇ ਤਰ੍ਹਾਂ ਹੀ ਹਰ ਸਰਕਾਰ ਨੂੰ ਕਰਾਉਣੇ ਚਾਹੀਦੇ ਨੇ।
ਤੁਸੀਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਜੀ, ਕਬੱਡੀ ਨਾਲ ਜੁੜੋ, ਨਸ਼ਿਆਂ ਤੋਂ ਦੂਰ ਰਹੋ, ਇਸੇ ਤਰ੍ਹਾਂ ਹੀ ਖੇਡਾਂ ਨਾਲ ਜੁੜੋ।
ਠੀਕ ਹੈ। ਇਹ ਸਨ ਬਲਕਰਨ ਸਿੰਘ ਬਾਜਵਾ ਜੀ, ਜਿਨ੍ਹਾਂ ਨੇ ਨੌਜਵਾਨਾਂ ਨੂੰ ਇੱਕ ਮੈਸੇਜ ਦਿੱਤਾ ਵੀ ਵੱਧ ਤੋਂ ਵੱਧ ਖੇਡਾਂ ਦੇ ਗਰਾਊਂਡਾਂ ਨਾਲ ਜੁੜੋ ਤੇ ਨਸ਼ਿਆਂ ਤੋਂ ਦੂਰ ਰਹੋ।